ਇਹਨਾਂ ਨੂੰ ਪਤੰਦਰਾਂ ਨੂੰ ਪਤਾ ਹੀ ਨਹੀਂ ਲੱਗਿਆ ਸਾਲ ਛੇ ਮਹੀਨੇ ਸਾਡੇ ਸਾਡੇ ਖਿਲਾਫ ਕਾਨੂੰਨ ਬਣੀ ਜਾਂਦਾ ਹੈਗਾ।
ਹਾਂ।
ਇਹ ਜਦੋਂ ਕਿਤਾਬਾਂ ਛਪ ਗਈਆਂ, ਗਜ਼ਟ ਛਪ ਗਏ, ਹੁਣ ਜਦੋਂ ਉਹਦੀ ਇੰਪਲੀਮੈਂਟੇਸ਼ਨ ਹੋਣੀ ਆ ਉਦੋਂ ਇਹ ਸੜਕਾਂ ਤੇ ਆਏ ਨੇ, ਤਾਂ ਬਹੁਤ ਲੇਟ ਨੇ। ਜਿਹੜਾ ਸਾਡਾ ਇੰਡੀਅਨ ਪੈਨਲ ਕੋਡ ਸੀਗਾ ਉਹ ਭਾਰਤੀ ਨਿਆਂ ਸੰਹਿਤਾ ਬਣ ਗਿਆ। ਜਿਹੜਾ ਇਹ ਦੋ ਹਜ਼ਾਰ ਤੇਈ ਦੇ ਵਿੱਚ ਕਾਨੂੰਨ ਬਣਿਆ ਸੀ, ਉਹਦੀਆਂ ਕਿਤਾਬਾਂ ਛਪ ਕੇ ਅਦਾਲਤਾਂ ਦੇ ਵਿੱਚ, ਵਕੀਲਾਂ ਦੇ ਕੋਲ ਤੇ ਉਹਨਾਂ ਦੀਆਂ ਲਾਇਬ੍ਰੇਰੀਆਂ ਦਾ ਪਾਰਟ ਬਣ ਚੁੱਕੀਆਂ ਨੇ। ਜਦੋਂ ਕਿਤਾਬਾਂ ਛਪ ਗਈਆਂ, ਗਜ਼ਟ ਬਣ ਗਏ, ਤਾਂ ਸਰਕਾਰ ਉਹਨੂੰ ਵਿਡਰਾ ਕਿਵੇਂ ਕਰੂਗੀ? ਇਹ ਹੈਗਾ ਕਾਜ਼ਿੰਗ ਡੈਥ ਬਾਏ ਨੈਗਲੀਜੈਂਸ। ਇਹ ਕਹਿੰਦੇ ਵੀ ਕਿਸੇ ਵੀ ਨੈਗਲੀਜੈਂਟ ਨਾਲ ਬੰਦਾ ਮਰ ਜੇ, ਪੰਜ ਸਾਲ ਤਾਂ ਵੱਟਤੇ ਨੇ, ਬਿਲਕੁਲ ਵੱਟਤੇ ਨੇ ਜੀ।
ਵੱਟਦੇ ਆ, ਵੀ ਡਰਾਈਵਰ ਨੂੰ ਪੰਜ ਸਾਲ ਦੀ ਸਜ਼ਾ ਹੋਣੀ ਹੋਣੀ।
ਉਹ ਤਾਂ ਹੋਣੀ ਹੋਣੀ ਹੈ। ਇਹਦਾ ਨੈਕਸਟ ਬੀ ਪਾਰਟ ਬਣਾਇਆ ਗਿਆ ਹੈਗਾ, ਉਹਦੇ 'ਚ ਲਿਖਿਆ ਜੇ ਕਿਸੇ ਦੀ ਡਰਾਈਵਿੰਗ ਨਾਲ ਕਿਸੇ ਦੀ ਮੌਤ ਹੋ ਜਾਂਦੀ ਹੈ ਤੇ ਉਸ ਮੌਤ ਦੇ ਜਿਹੜੇ ਕਾਰਨ ਨੇ ਉਹਨੂੰ ਲੱਗੇ ਵੀ ਇਹ ਜਾਣ ਬੁੱਝ ਕੇ ਮਾਰਿਆ ਗਿਆ, ਇਹ ਨੈਗਲੀਜੈਂਸ ਨਹੀਂ ਹੈਗੀ, ਤਾਂ ਉਹਦੀ ਦਸ ਸਾਲ ਦੀ ਕੈਦ ਹੈਗੀ।
ਹੂੰ ਹੂੰ
ਤਾਂ ਤੁਸੀਂ ਮੈਨੂੰ ਇਹ ਦੱਸੋ, ਜੇ ਕਿਸੇ ਦੇ ਵਿੱਚ ਕੋਈ ਵੱਜਦਾ ਹੈਗਾ, ਕੋਈ ਕਿੰਨਾ ਮਰਜ਼ੀ ਓਨੈਸਟ ਬੰਦਾ ਹੋਵੇ, ਉਹ ਇਹ ਨਹੀਂ ਕਹਿੰਦਾ ਹੈਗਾ ਵੀ ਜੀ ਇਹ ਗਲਤੀ ਨਾਲ ਵੱਜ ਗਈ ਇਹ ਤੋਂ, ਅਸੀਂ ਤਾਂ ਇਹੀ ਕਹਾਂਗੇ ਜਾਣ ਕੇ ਮਾਰਿਆ ਗਿਆ।
ਹੂੰ
ਤਾਂ ਇਹ ਇੱਕ ਕਤਲ ਦੇ ਬਰਾਬਰ ਕਾਨੂੰਨ ਬਣਾਤਾ। ਉਹ ਡਿਸਕ੍ਰਿਸ਼ਨ ਪਾਵਰ ਹੁੰਦੀਆਂ ਨੇ ਕੋਰਟ ਦੀਆਂ, ਉਹ ਲੱਖ ਤੋਂ ਲੈ ਕੇ ਸੱਤ ਲੱਖ ਤੱਕ ਕਰ ਸਕਦੀਆਂ ਨੇ।
ਹਾਂ, ਮਤਲਬ ਐਜ਼ ਜਿਹੜੀ ਚੀਜ਼ ਸੀ ਉਹ ਐਜ਼ it is ਛਪ ਗਿਆ ਸਭ ਕੁਝ।
ਹਾਂ ਹਾਂ, ਉਹ ਛਪ ਗਿਆ, ਸਾਰਾ ਗਾਈਡ ਛਪ ਗਿਆ। ਗਾਈਡ ਛਾਪ ਕੇ ਮੇਰੇ ਹੱਥ 'ਚ ਆ ਲਓ। ਜੇ ਕਿਸੇ ਨੂੰ ਚਾਹੀਦੀ ਹੈ, ਕਿਸੇ ਵੀਰ ਭਾਈ ਨੂੰ, ਜਾਂ ਜਿਹੜਾ ਕੋਈ ਇਹਨਾਂ ਦਾ ਹਿਤੈਸ਼ੀ ਬਣਦਾ ਹੈਗਾ ਤੇ ਉਹ ਮੀਟਿੰਗ ਕਰਕੇ ਆਇਆ ਸਰਕਾਰ ਨਾਲ ਵੀ ਵਾਪਸ ਲੈਣਗੇ, ਆਹ ਕਿਤਾਬ ਮੈਂ ਉਹਨੂੰ ਫ੍ਰੀ ਆਫ ਕਾਸਟ ਦੇ ਸਕਦਾ। ਤੁਸੀਂ ਸਾਰੇ ਇਹਨੂੰ ਕਾਲਾ ਕਾਨੂੰਨ ਕਹਿ ਰਹੇ ਹੋ, ਮੈਂ ਵੀ ਇਹਨੂੰ ਕਾਲਾ ਕਾਨੂੰਨ ਕਹਿੰਦਾ ਗਾ, ਬਿਲਕੁਲ ਕਾਲਾ ਕਾਨੂੰਨ ਕਹਿਣਾ ਜੀ।
ਤੁਸੀਂ ਵੀ ਕਾਲਾ ਕਾਨੂੰਨ ਕਹਿੰਦੇ ਹੋ।
ਉਹਦਾ ਕਾਰਨ ਇਹ ਆ ਕਿਉਂਕਿ ਆਪਾਂ ਰੋਡ ਤੇ ਜਾਂਦੇ ਆ, ਰੋਡ ਤੇ ਗੱਡੀਆਂ ਨੇ, ਸਕੂਟਰ ਮੋਟਰਸਾਈਕਲ ਹੋਰ ਹੈ ਕੀ, ਠੀਕ ਆ।
ਹੂੰ ਬਿਲਕੁਲ ਬਿਲਕੁਲ।
ਇੱਕ ਪਰਸੈਂਟ ਚਾਂਸ ਹੋ ਸਕਦਾ ਵੀ ਕੋਈ ਬੰਦਾ ਕਿਸੇ ਬੰਦੇ ਦੇ ਵਿੱਚ ਜਾਣ ਬੁੱਝ ਕੇ ਮਾਰੇ, ਪਰ ਨੜਿਨਵੇਂ ਪੁਆਇੰਟ ਨੜਿਨਵੇਂ ਪਰਸੈਂਟ ਕੋਈ ਬੰਦਾ ਕਿਸੇ ਦੇ ਵਿੱਚ ਨਹੀਂ ਮਾਰਦਾ ਜਾਣ ਬੁੱਝ ਕੇ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਪਿਛਲੇ ਦਿਨੀ ਡਰਾਈਵਰ ਸੜਕਾਂ ਤੇ ਸੀ ਇੱਕ ਕਾਨੂੰਨ ਨੂੰ ਲੈ ਕੇ, ਕਾਨੂੰਨ ਦੇ ਵਿਰੋਧ ਦੇ ਵਿੱਚ। ਹਾਲਾਂਕਿ ਬਾਅਦ ਦੇ ਵਿੱਚ ਉਹਨਾਂ ਦੇ ਵੱਲੋਂ ਪ੍ਰੋਟੈਸਟ ਜਿਹੜਾ ਹੈਗਾ ਉਹ ਮੁਲਤਵੀ ਕੀਤਾ ਗਿਆ। ਇੱਕ ਮਹੀਨੇ ਦਾ ਸਮਾਂ ਦਿੱਤਾ ਗਿਆ ਕਿ ਸਰਕਾਰ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ, ਇੱਕ ਮਹੀਨੇ ਬਾਅਦ ਜੇਕਰ ਇਹ ਕਾਨੂੰਨ ਵਾਪਸ ਨਹੀਂ ਹੁੰਦਾ ਤਾਂ ਉਸ ਤੋਂ ਬਾਅਦ ਫਿਰ ਅਸੀਂ ਆਪਣਾ ਪ੍ਰੋਟੈਸਟ ਕਰਾਂਗੇ, ਐਜੀਟੇਸ਼ਨ ਦੇ ਲਈ ਸੜਕਾਂ ਦੇ ਉੱਪਰ ਜਿਹੜਾ ਆਵਾਂਗੇ। ਅੱਜ ਅਸੀਂ ਉਸੇ ਜਿਹੜਾ ਹੈਗਾ ਉਹ ਕਾਨੂੰਨ ਆ, ਉਹਦਾ ਕਾਨੂੰਨੀ ਪੱਖ ਜਾਣਨ ਦੇ ਲਈ ਪਹੁੰਚੇ ਹਾਂ। ਮੇਰੇ ਨਾਲ ਐਡਵੋਕੇਟ ਲਖਨਪਾਲ ਹੋਣਗੇ, ਬਾਰੀਕੀ ਦੇ ਨਾਲ ਉਸ ਕਾਨੂੰਨ ਦੇ ਉੱਪਰ ਝਾਤ ਮਾਰਾਂਗੇ, ਕਿਉਂਕਿ ਹਾਲੇ ਤੱਕ ਇਹੀ ਪਤਾ ਹੈ ਕਿ ਭਾਈ ਕੈਦ ਹੋ ਜਾਣੀ ਆ, ਜੁਰਮਾਨਾ ਹੋ ਜਾਣਾ, ਪਰ ਅਸਲ ਅੰਦਰਲਾ ਪੱਖ ਜਿਹੜਾ ਉਹਦੇ ਲਈ ਵਕੀਲ ਸਾਹਿਬ ਕੋਲੇ ਪਹੁੰਚਿਆ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ, ਫਿਰ ਅਗਲੀ ਗੱਲ ਵੱਲ ਵਧਾਂਗੇ। ਲਖਨਪਾਲ ਬਾਈ, ਸਵਾਗਤ ਆ ਰਿਹਾ ਬੀਟਲ।
ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ।
ਜਿਸ ਤਰ੍ਹਾਂ ਦੇ ਨਾਲ ਡਰਾਈਵਰ ਸੜਕਾਂ ਤੇ ਸੀ, ਹਾਲਾਂਕਿ ਉਹਨਾਂ ਨੇ ਸਮਾਂ ਦਿੱਤਾ ਕਿ ਇੱਕ ਮਹੀਨੇ ਬਾਅਦ ਜਿਹੜਾ ਦੁਬਾਰਾ ਤੋਂ ਫਿਰ ਅਸੀਂ ਸੜਕਾਂ ਤੇ ਆਵਾਂਗੇ ਜੇਕਰ ਸਰਕਾਰ ਨੇ ਕਾਨੂੰਨ ਵਾਪਸ ਜਿਹੜਾ ਉਹ ਨਾ ਲਿਆ। ਤਾਂ ਮੈਂ ਉਹਦਾ ਸਭ ਤੋਂ ਪਹਿਲਾਂ ਕਾਨੂੰਨੀ ਪੱਖ ਜਾਣਨਾ ਚਾਹੂੰਗਾ ਕਿ ਜਾਂ ਇਹ ਜਾਣਨਾ ਚਾਹੂੰਗਾ ਕਿ ਕਾਨੂੰਨ ਜਿਹੜਾ ਇਹ ਕਹਿ ਰਹੇ, ਜਿਹੜਾ ਇੱਕ ਕਹੇਗਾ ਕਿ ਅਸੀਂ ਪ੍ਰਸਤਾਵ ਦਿੱਤਾ, ਕਾਨੂੰਨ ਵਾਪਸ ਹੋ ਸਕਦਾ ਹੈ?
ਸਭ ਤੋਂ ਪਹਿਲੀ ਗੱਲ ਤਾਂ jass grewal ਜੀ, ਤੁਸੀਂ ਜਿਹੜਾ ਡਰਾਈਵਰ ਵੀਰਾਂ ਵਾਸਤੇ ਗੱਲ ਲੈ ਕੇ ਆਏ ਹੋ, ਇਹ ਬੜੀ ਜ਼ਰੂਰੀ ਗੱਲ ਹੈਗੀ।
ਹੂੰ ਹੂੰ
ਅੱਜ ਤੱਕ ਇਹ ਗੱਲ ਹੋਈ ਨਹੀਂ। ਦੇਖੋ, ਸਾਡੇ ਭਰਾ ਨੇ, ਉਹਨਾਂ ਦਾ ਬਿਨਾਂ ਸਾਡਾ ਸਮਾਜ ਚੱਲ ਨਹੀਂ ਸਕਦਾ, ਕਿਉਂਕਿ ਜਿਹੜਾ ਇਹ ਕਾਨੂੰਨ ਹੋਇਆ ਪਹਿਲਾਂ ਤਿੰਨ ਸੌ ਚਾਰ ਏ ਆਈ ਪੀ ਸੀ ਬਣੀ ਹੋਈ ਸੀਗੀ, ਉਹਦੇ ਵਿੱਚ ਕੀ ਸੀਗਾ, ਰਸ਼ ਐਂਡ ਨੈਗਲੀਜੈਂਟ ਡਰਾਈਵਿੰਗ ਸੀਗਾ ਵੀ ਜੇ ਕਿਸੇ ਤੋਂ ਅਣਗਹਿਲੀ ਨਾਲ ਐਕਸੀਡੈਂਟ ਹੋ ਜਾਂਦਾ ਤਾਂ ਉਹਦੇ ਵਿੱਚ ਮੈਕਸੀਮਮ ਦੋ ਸਾਲ ਦੀ ਕੈਦ ਸੀਗੀ।
ਨਹੀਂ ਚੱਲ ਸਕਦਾ। ਹੂੰ ਹੂੰ ਹੂੰ
ਤੇ ਜਿਹੜਾ ਬ- ਜਿਹੜੇ ਬੰਦੇ ਮਰਨ ਵਾਲੇ ਹੁੰਦੇ ਸੀਗੇ, ਉਹਨਾਂ ਨੂੰ ਰੈਮਡੀ ਹੁੰਦੀ ਸੀ, ਉਹ ਕਲੇਮ ਕੇਸ ਪਾ ਸਕਦੇ ਸੀਗੇ।
ਹੂੰ
ਜਿਹੜੇ ਗੱਡੀਆਂ ਇੰਸ਼ੋਰਡ ਹੁੰਦੀਆਂ ਸੀ, ਉਹਨਾਂ ਨੂੰ ਬੀਮਾ ਵਗੈਰਾ ਸਾਰਾ ਕੁਝ ਮਿਲ ਜਾਂਦਾ ਸੀ।
ਹੂੰ ਹੂੰ
ਅਦਰਵਾਈਜ਼ ਜੇ ਕਿਸੇ ਡਰਾਈਵਰ ਦਾ ਜਾਂ ਮਾਲਕ ਦੀ ਕੋਈ ਪ੍ਰੋਪਰਟੀ ਅਟੈਚ ਕਰਾ ਸਕਦਾ ਸੀਗਾ।
ਹੂੰ
ਪਰ ਹੁਣ ਇਹਦੇ ਵਿੱਚ ਕੁਝ ਕੁ ਅਮੈਂਡਮੈਂਟਾਂ ਹੋਈਆਂ ਨੇ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੀ ਤੁਹਾਡੇ ਮਾਧਿਅਮ ਦੇ ਰਾਹੀਂ ਜਿਹੜਾ ਸਾਡਾ ਇੰਡੀਅਨ ਪੈਨਲ ਕੋਡ ਸੀਗਾ, ਉਹ ਭਾਰਤੀ ਨਿਆਂ ਸੰਹਿਤਾ ਬਣ ਗਿਆ।
ਹੂੰ ਇਹ ਇਹ ਦੂਰ ਦੂਰ ਦਿਖਾ ਦਿਓ।
ਇਹ ਮੈਂ ਦਿਖਾਉਣਾ ਚਾਹੁੰਦਾ, ਮੇਰੇ ਸਾਰੇ ਸਾਥੀ ਦੇਖ ਲੈਣਗੇ।
ਜਿਹੜਾ ਪਹਿਲਾਂ ਆਈ ਪੀ ਸੀ,
ਹਾਂਜੀ, ਜਿਹੜਾ ਪਹਿਲਾਂ ਆਈ ਪੀ ਸੀ ਸੀਗਾ, ਇੰਡੀਅਨ ਪੈਨਲ ਕੋਡ ਸੀਗਾ, ਉਹ ਹੁਣ ਦਾ ਭਾਰਤੀ ਸੰਹਿਤਾ ਨਿਆਂ ਬਣ ਦੋ ਹਜ਼ਾਰ ਤੇਈ ਬਣ।
ਹਾਂ ਹਾਂ, ਭਾਰਤੀ ਨਿਆਂ ਸੰਹਿਤਾ ਬਣ ਗਿਆ।
ਹਾਂਜੀ, ਇਹ ਜਿਹੜਾ ਜਿਹੜਾ ਸਾਡਾ ਨਵਾਂ ਦਾ ਭਾਰਤੀ ਨਿਆਂ ਸੰਹਿਤਾ ਦੋ ਹਜ਼ਾਰ ਤੇਈ ਬਣਿਆ ਹੈਗਾ, ਉਹ ਸਾਡੇ ਬਹੁਤ ਇਕੱਲੇ ਇੱਕ ਨਹੀਂ ਕਈ ਵਰਗਾਂ ਵਾਸਤੇ ਮਾਰੂ ਮਾਰੂ ਬਣਿਆ ਹੈਗਾ।
ਹਾਂ ਹੂੰ ਹਾਂ ਹਾਂ ਹੂੰ
ਸਭ ਤੋਂ ਵੱਡੀ ਗੱਲ ਹੁਣ ਜਿਹੜੀ ਅੱਜ ਆਪਾਂ ਮੇਨ ਗੱਲ ਕਰਦੇ ਆ, ਡਰਾਈਵਰ ਭਰਾਵਾਂ ਵਾਲੀ ਗੱਲ ਆ।
ਹੂੰ
ਦੋਸਤੋ, ਜਿਹੜਾ ਤੁਹਾਨੂੰ ਇਹ ਲਾਰਾ ਲਾਇਆ ਗਿਆ ਵੀ ਇੱਕ ਮਹੀਨੇ ਬਾਅਦ ਤੁਹਾਨੂੰ ਇਹ ਜਿਹੜਾ ਫੈਸਲਾ ਵਾਪਸ ਲੈ ਲਾਂਗੇ, ਤਾਂ ਮੈਂ ਦੱਸ ਦੇਣਾ ਚਾਹੁੰਦਾ ਵੀ ਜਿਹੜਾ ਇਹ ਦੋ ਹਜ਼ਾਰ ਤੇਈ ਦੇ ਵਿੱਚ ਕਾਨੂੰਨ ਬਣਿਆ ਸੀ, ਉਹਦੀਆਂ ਕਿਤਾਬਾਂ ਛਪ ਕੇ ਅਦਾਲਤਾਂ ਦੇ ਵਿੱਚ, ਵਕੀਲਾਂ ਦੇ ਕੋਲ ਤੇ ਉਹਨਾਂ ਦੀਆਂ ਲਾਇਬ੍ਰੇਰੀਆਂ ਦਾ ਪਾਰਟ ਬਣ ਚੁੱਕੀਆਂ ਨੇ।
ਹੂੰ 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 ਉਹ ਕਾਨੂੰਨ ਦੀਆਂ ਕਿਤਾਬਾਂ ਛਪ ਕੇ ਪਹੁੰਚ ਚੁੱਕੀਆਂ ਨੇ, ਵਕੀਲਾਂ ਨੂੰ ਵੀ ਦੱਸ ਦਿੱਤਾ ਗਿਆ, ਜੱਜਾਂ ਜੱਜ ਸਾਹਿਬਾਨਾਂ ਦੇ ਕੋਲ ਵੀ ਪਹੁੰਚ ਚੁੱਕੀਆਂ ਨੇ ਕਿ ਭਾਈ ਇਸ ਤਰ੍ਹਾਂ ਦੇ ਨਾਲ ਜੇਕਰ ਹੁੰਦਾ ਹੈ ਕੋਈ ਡਰਾਈਵਿੰਗ ਕਰਦਾ ਤਾਂ ਆਹ ਸਜ਼ਾ ਸੁਣਾਉਣੀ ਹੈ।
ਬਿਲਕੁਲ, ਇਹ ਜਿਹੜਾ ਗਜਟ ਆ ਉਹ ਤੇਈ ਦੇ ਛਪ ਗਿਆ ਸੀਗਾ।
ਹਾਂ
ਉਸ ਤੋਂ ਬਾਅਦ ਇਹਦੀਆਂ ਕਿਤਾਬਾਂ ਛਪ ਕੇ ਅੱਜ ਮਾਰਕੀਟ ਦੇ ਵਿੱਚ ਆ ਚੁੱਕੀਆਂ ਨੇ।
ਹੂੰ
ਇਹਦੀ ਇੰਪਲੀਮੈਂਟੇਸ਼ਨ ਵਾਸਤੇ ਥੋੜ੍ਹਾ ਸਮਾਂ ਜ਼ਰੂਰ ਮੰਗਿਆ ਗਿਆ ਹੈਗਾ।
ਹੂੰ
ਇਹ ਦੋ ਹਜ਼ਾਰ ਚੌਵੀ ਚੌਵੀ ਦੇ ਵਿੱਚ ਹਜੇ ਜਿਹੜੇ ਜਿਹੜੇ ਨਵੇਂ ਪਰਚੇ ਹੋਣ ਲੱਗੇ ਨੇ, ਉਹ ਇਹਦੇ ਅਕੋਰਡਿੰਗ ਨਹੀਂ ਹਲੇ ਹੋਣ ਲੱਗੇ ਹੈਗੇ।
ਹੂੰ ਹਜੇ ਹੋਣ ਨਹੀਂ ਲੱਗੇ।
ਪਰ ਜਦੋਂ ਕਿਤਾਬਾਂ ਛਪ ਗਈਆਂ, ਗਜਟ ਬਣ ਗਏ, ਤਾਂ ਸਰਕਾਰ ਉਹਨੂੰ ਵਿਡਰਾ ਕਿਵੇਂ ਕਰੂਗੀ?
ਹੂੰ ਹੂੰ ਵਾਪਸ ਕਿਵੇਂ ਲਊ?
ਬਿਲਕੁਲ ਵਾਪਸ ਕਿਵੇਂ ਲਊਗੀ ਜਾਂ ਤਾਂ ਉਹ ਕਿਤਾਬਾਂ ਨਾ ਛਾਪਦੀ।
ਹੂੰ
ਇੱਕ ਵਾਰੀ ਕੀ ਹੁੰਦਾ ਨਾ, ਆਮ ਤੌਰ ਤੇ ਕਿਤੇ ਕੋਈ ਕਾਨੂੰਨ ਬਣਦਾ ਹੈਗਾ, ਜਿਵੇਂ ਪਿਛਲੇ ਵਾਰੀ ਸਾਡਾ ਕਿਸਾਨ ਉੱਥੇ ਬੈਠੇ ਸੀ ਜਾ ਕੇ ਦਿੱਲੀ ਦੇ ਉੱਤੇ, ਉਹਨਾਂ ਨੂੰ ਵੀ ਇਹੀ ਮਿੱਠੀ ਗੋਲੀ ਦਿੱਤੀ ਗਈ ਸੀ ਵੀ ਤੁਹਾਡੀਆਂ ਸਾਰੀਆਂ ਮੰਗਾਂ ਪੂਰੀਆਂ ਕਰ ਲਈਆਂ।
ਹੂੰ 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 ਬਿਲਕੁਲ
ਉਹ ਵਿਚਾਰੇ ਅੱਜ ਫੇਰ ਜਾ ਰਹੇ ਨੇ ਤੇਰਾਂ ਤੋਂ ਤੇਰਾਂ ਤੋਂ ਫੇਰ ਜਾ ਰਹੇ ਨੇ। ਉਹਦਾ ਕਾਰਨ ਕੀ ਇਹੀ ਹੈ ਵੀ ਉਹ ਉਹ ਵੀ ਕਾਨੂੰਨ ਛਪ ਗਏ ਸੀਗੇ।
ਹੂੰ
ਉਹ ਸਰਕਾਰ ਦੀ ਐਡੀ ਵੱਡੀ ਹੈਕੜ ਸੀਗੀ ਮੋਦੀ ਸਰਕਾਰ ਦੀ ਵੀ ਇਸ ਗੱਲ ਨੂੰ ਅਸੀਂ ਕਰ ਕਰਕੇ ਹੀ ਰਹਾਂਗੇ ਵੀ ਸਾਡੇ ਕਾਨੂੰਨ ਇਹ ਅਸੀਂ ਬਸ ਠੀਕ ਬਣਾਏ ਨੇ।
ਹੂੰ ਹਾਂ
ਉਹੀ ਗੱਲ ਹੁਣ ਡਰਾਈਵਰ ਭਰਾਵਾਂ ਨਾਲ ਹੋਈ ਹੈ।
ਹਾਂ
ਜਦੋਂ ਇਹਨਾਂ ਨੂੰ ਪਤੰਦਰਾਂ ਨੂੰ ਪਤਾ ਹੀ ਨਹੀਂ ਲੱਗਿਆ, ਸਾਲ ਛੇ ਮਹੀਨੇ ਸਾਡੇ ਸਾਡੇ ਖਿਲਾਫ ਕਾਨੂੰਨ ਬਣੀ ਜਾਂਦਾ ਹੈਗਾ।
ਹਾਂ
ਇਹ ਜਦੋਂ ਕਿਤਾਬਾਂ ਛਪ ਗਈਆਂ, ਗਾਈਡ ਛਪ ਗਏ, ਹੁਣ ਜਦੋਂ ਉਹਦੀ ਇੰਪਲੀਮੈਂਟੇਸ਼ਨ ਹੋਣੀ ਆ, ਉਦੋਂ ਇਹ ਸੜਕਾਂ ਤੇ ਨੇ ਤਾਂ ਬਹੁਤ ਲੇਟ ਨੇ।
ਹੂੰ
ਇਹਨਾਂ ਨੂੰ ਬਹੁਤ ਜਲਦੀ ਆਉਣਾ ਚਾਹੀਦਾ ਸੀਗਾ। ਪਰ ਹੁਣ ਵੀ ਹੁਣ ਵੀ ਪਿੱਛੇ ਜੇ ਇਹਨਾਂ ਦੇ ਇੱਕ ਪੰਜਾਬ ਪ੍ਰਧਾਨ ਦੀ ਮੈਂ interview ਸੁਣ ਰਿਹਾ ਸੀਗਾ, ਉਹਨਾਂ ਨੇ ਕਿਹਾ ਸੀ ਅਸੀਂ ਇੰਨੇ ਟਾਈਮ ਦਾ ਸਮਾਂ ਦਿੱਤਾ ਹੈਗਾ, ਸਾਡੀ ਉੱਪਰ ਗੱਲ ਚੱਲ ਰਹੀ ਹੈ।
ਹੂੰ ਹੂੰ ਹੂੰ
ਪਰ ਮੇਰੇ ਦੋਸਤੋ, ਵੀਰੋ, ਭਰਾਵੋ, ਤੁਹਾਡੇ ਬਿਨਾਂ ਸਾਨੂੰ ਸਰਨਾ ਨਹੀਂ, ਪਰ ਸਰਕਾਰ ਨੂੰ ਸਰ ਜੂਗਾ।
ਹੂੰ
ਇਹ ਜਿਹੜਾ ਕਾਨੂੰਨ ਆ, ਇਹ ਗਜਟ ਛਪ ਗਿਆ, ਕਿਤਾਬਾਂ ਛਪ ਕੇ ਇਹ ਯੂਨੀਵ ਅਗਲੇ ਜਿਹੜਾ ਹੁਣ ਫਰਵਰੀ ਮਾਰਚ ਵਾਲਾ ਸੈਸ਼ਨ ਚੱਲੂਗਾ, ਜਿਹੜੇ ਲਾਅ ਸਟੂਡੈਂਟ ਹੋਣਗੇ ਉਹ ਇਹ ਲਾਅ ਪੜ੍ਹਨਗੇ।
ਹੂੰ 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 ਉਹ ਪੜ੍ਹਨਗੇ ਇਹ ਲਾ।
ਹਾਂਜੀ, ਤੇ ਇਸ ਤੋਂ ਬਾਅਦ ਜਦੋਂ ਇਹ ਨੋਟ ਇੱਕ ਇੱਕੋ ਇੱਕੋ ਨੋਟੀਫਿਕੇਸ਼ਨ ਹੋਣੀ ਰਹਿ ਗਈ, ਬਾਕੀ ਸਾਰੀਆਂ ਹੋ ਗਈਆਂ, ਇੱਕ ਨੋਟੀਫਿਕੇਸ਼ਨ ਰਹਿ ਗਈ।
ਹੂੰ ਇੱਕ ਰਹਿ ਗਈ।
ਉਸ ਦਿਨ ਤੋਂ ਬਾਅਦ ਅਸੀਂ ਵੀ ਇਹੀ ਇਹਦੇ ਲਾਅ ਦੇ ਅੰਡਰ ਕੰਮ ਕਰਾਂਗੇ।
ਉਹ ਉਹ ਨੋਟੀਫਿਕੇਸ਼ਨ ਕਦੋਂ ਤੱਕ ਕੋਈ ਉਹਦੇ ਕਦੋਂ ਤੱਕ ਅਸਾਰ ਨੇ ਕਿ ਉਹ ਨੋਟੀਫਿਕੇਸ਼ਨ ਜਿਹੜੀ ਆ ਹੋ ਜਾਣੀ ਹੈ?
ਹੋ ਸਕਦਾ ਜਿਹੜਾ ਇਹ ਐਜੀਟੇਸ਼ਨ ਹੋਇਆ ਇਹਨੂੰ ਦੇਖ ਕੇ ਇੱਕ ਵਾਰੀ ਇਹਨਾਂ ਨੇ ਰੋਕ ਲਈ ਹੋਵੇ, ਪਰ ਸਰਕਾਰ ਉਸ ਨੂੰ ਲਾਉਣ ਦੇ ਵਿੱਚ ਪੂਰੀ ਤਿਆਰੀ ਹੈ।
ਰੋਕ ਲਈ ਹੋਵੇ,
ਇਹ ਦੋ ਹਜ਼ਾਰ ਮੇਰੇ ਸੋਚਦਾ ਵੀ ਜਿਹੜੀ ਲੋਕ ਸਭਾ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਪਹਿਲਾਂ ਮੋਦੀ ਸਾਹਿਬ ਇਹ ਕਾਨੂੰਨ ਨੂੰ ਅਦਾਲਤਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਪੜ੍ਹਨ ਵੀ ਲਾਉਣਗੇ ਬੱਚਿਆਂ ਨੂੰ, ਤੇ ਸਾਡੇ ਵਰਗੇ ਵਕੀਲਾਂ ਨੂੰ ਇਸ ਲਾਅ ਦੇ ਅੰਡਰ ਕੰਮ ਵੀ ਕਰਨ ਲਾਉਣਗੇ।
ਹੂੰ ਤਾਂ ਮਤਲਬ ਇੱਕ ਚੀਜ਼ ਆ ਵਕੀਲ ਸਾਹਿਬ, ਜਿੰਨੇ ਕਿ ਮੈਂ ਸਮਝਣਾ ਕਿ ਇਸ ਐਜੀਟੇਸ਼ਨ ਨੇ ਹੋ ਸਕਦਾ ਇੰਨਾ ਕੁ ਫਰਕ ਪਾਇਆ ਹੋਵੇ ਕਿ ਜਿਹੜਾ ਲਾਸਟ ਨੋਟੀਫਿਕੇਸ਼ਨ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਉਹ ਲਾਸਟ ਨੋਟੀਫਿਕੇਸ਼ਨ ਹਜੇ ਜਿਹੜਾ ਹੈਗਾ ਬਾਕੀ ਆ, ਪਰ ਇਹ ਗੱਲ ਜ਼ਰੂਰ ਆ ਕਿ ਕਿਤਾਬਾਂ ਦੇ ਵਿੱਚ ਇਹ ਕਾਨੂੰਨ ਜਿਹੜੇ ਦੀ ਗੱਲ ਹੁੰਦੀ ਸੀ ਕਿ ਸਿਰਫ ਹਜੇ ਪ੍ਰਸਤਾਵ ਆ, ਇਹ ਕਿਤਾਬਾਂ ਦੇ ਵਿੱਚ ਛਪ ਚੁੱਕਿਆ, ਵਕੀਲ ਸਾਹਿਬਾਨਾਂ ਦੇ ਕੋਲ, ਜੱਜ ਸਾਹਿਬਾਨਾਂ ਦੇ ਕੋਲ ਪਹੁੰਚ ਚੁੱਕਿਆ ਹੈ
ਹਾਂਜੀ, ਬਿਲਕੁਲ ਬਿਲਕੁਲ। ਇਹਦੇ ਵਿੱਚ ਨਾ ਜੱਜ ਇੱਕ ਗੱਲ ਹੋਰ ਆ ਗਈ ਛੋਟੀ ਦੱਸਣਾ। ਹੁਣ ਦੇਖੋ ਜਿਹੜੀ ਆ ਕਿਤਾਬ ਛਪ ਗਈ, ਅਸੀਂ ਮੇਰੀ ਸੋਲਾਂ ਸਾਲ ਦੀ ਵਕਾਲਤ ਹੋ ਗਈ, ਮੈਂ ਇੰਡੀਅਨ ਪੈਨਲ ਕੋਡ ਪੜ੍ਹਦਾ ਆ ਰਿਹਾ ਹੁਣ ਤੱਕ।
ਹੂੰ ਹੁਣ ਤੱਕ।
ਜਿੰਨੇ ਸਾਡੇ ਵਕੀਲ ਨੇ ਜਿਹੜੇ ਅੱਸੀ ਸਾਲ ਦੇ, ਨੱਬੇ ਸਾਲ ਦੇ ਜਾਂ ਰਿਟਾਇਰਡ ਜਸਟਿਸ ਹੋ ਗਏ ਜਾਂ ਹਾਈ ਕੋਰਟ ਸੁਪਰੀਮ ਕੋਰਟ ਦੇ, ਉਹਨਾਂ ਸਾਰਿਆਂ ਨੇ ਇੰਡੀਅਨ ਪੈਨਲ ਕੋਡ ਪੜ੍ਹਿਆ ਹੈਗਾ।
ਬਿਲਕੁਲ।
ਇਹ ਸਾਨੂੰ ਵੀ ਦੁਬਾਰੇ ਪੜ੍ਹਨਾ ਪਊ ਸਾਰਾ। ਹੁਣ ਜਿਹੜੀਆਂ ਜਿਹੜੀਆਂ ਕਾਨੂੰਨ ਦੀਆਂ ਪੰਜ ਸੌ ਗਿਆਰਾਂ ਧਾਰਾਵਾਂ ਸੀਗੀਆਂ, ਉਹਨਾਂ ਨੂੰ ਕਾਫੀ ਸ਼ਾਰਟ ਲਿਸਟ ਕੀਤਾ ਗਿਆ, ਉਹਨਾਂ ਨੂੰ ਉਹਨਾਂ ਦੇ ਸਬ ਪਾਰਟਸ ਬਣਾਤੇ, ਪਰ ਇਹ ਤਾਂ ਸਾਨੂੰ ਵੀ ਦੁਬਾਰੇ ਪੜ੍ਹਨਾ ਪਊਗਾ।
ਹਾਂ ਹੂੰ ਹੂੰ
ਪਰ ਜਿਹੜੇ ਬੱਚੇ ਹੁਣ ਕਾਲਜ ਯੂਨੀਵਰਸਿਟੀਆਂ ਦੇ ਵਿੱਚ ਆਹ ਭਾਰਤੀ ਨਿਆਂ ਸੰਹਿਤਾ ਪੜ੍ਹ ਕੇ ਆ ਗਏ, ਉਹ ਪੁਰਾਣੀ ਆਈ ਪੀ ਸੀ ਨੂੰ ਕੀ ਜਾਣਦੇ ਨੇ?
ਹੂੰ ਹੂੰ
ਇਸ ਕਰਕੇ ਇਹ ਕਾਨੂੰਨ ਇਕੱਲੇ ਇਹਨਾਂ ਦੇ ਵਾਸਤੇ ਨਹੀਂ ਹੈਗਾ।
ਹਾਂ
ਇਹ ਜਿਹੜੇ ਪਿਛਲੇ ਸਟੂਡੈਂਟ ਨੇ, ਜਿਹੜੇ ਜਿਹੜੇ ਸਟੂਡੈਂਟ ਹੋਣ ਵਾਲੇ ਨੇ, ਤਾਂ ਜਿਹੜੇ ਸਾਡੇ ਵਰਗੇ ਜਿਹੜੇ ਹਜੇ ਵਕਾਲਤ ਕਰ ਰਹੇ ਨੇ, ਇਹ ਤਾਂ ਈਵਨ ਕਿ ਜੱਜਾਂ ਨੂੰ ਵੀ ਪੜ੍ਹਨੀਆਂ ਪੈਣਗੀਆਂ ਦੁਬਾਰੇ ਸਾਰੀ ਸਾਰੀਆਂ ਕਿਤਾਬਾਂ, ਕਿਉਂਕਿ ਜਦੋਂ ਕਾਨੂੰਨ ਬਦਲ ਗਿਆ, ਜੇ ਜੇ ਜੱਜ ਨੇ ਜਸਟਿਸ ਕਰਨਾ ਗਾ ਤਾਂ ਜਸਟਿਸ ਕਰਨ ਵਾਸਤੇ ਉਹਨੂੰ ਕਾਨੂੰਨ ਦੀ ਜਾਣਕਾਰੀ ਤਾਂ ਹੋਣੀ ਚਾਹੀਦੀ ਹੈ।
ਹਾਂ ਹੂੰ ਹੂੰ ਦੁਬਾਰੇ। ਹੂੰ ਹੂੰ ਹੋਣੀ ਚਾਹੀਦੀ ਹੈ,
ਜੇ ਵਕੀਲ ਨੇ ਕੋਈ ਰਿਲੀਫ ਲੈਣਾ ਗਾ, ਕਿਸੇ ਨੂੰ ਬਰੀ ਕਰਾਉਣਾ ਗਾ ਜਾਂ ਕਿਸੇ ਨੂੰ ਕੁਝ ਲੈ ਕੇ ਦੇਣਾ, ਤਾਂ ਉਹਨੂੰ ਵੀ ਜਾਣਕਾਰੀ ਚਾਹੀਦੀ ਹੈ।
ਹੂੰ ਚਾਹੀਦੀ ਹੈ।
ਇਸ ਕਰਕੇ ਇਹ ਤਾਂ ਇਕੱਲੇ ਇਹਨੂੰ ਪੂਰੇ ਭਾਰਤ ਨੂੰ ਪਸੂੜੀ ਪਾਈ ਇਹਨਾਂ ਨੇ, ਪੂਰੇ ਭਾਰਤ ਨੂੰ ਇਹ ਕਰਤਾ ਵੀ ਤੁਸੀਂ ਇਹ ਕਿਤਾਬਾਂ 'ਚ ਹੀ ਰੁੱਝੇ ਰਹੋ, ਗਾਹਾਂ ਲੋਕ ਸਭਾ ਚੋਣਾਂ ਆਉਂਦੀਆਂ ਨੇ, ਚੁੱਪ ਕਰਕੇ ਕਮਲ ਦੇ ਫੁੱਲ 'ਤੇ ਮੋਹਰ ਲਾਇਓ ਤੁਸੀਂ।
ਹਾਂ ਹਾਂ ਅੱਛਾ, ਮੈਂ ਚਾਹੂੰਗਾ ਆਪਾਂ ਉਹ ਜ਼ਰੂਰ ਪੰਨਾ ਜ਼ਰੂਰ ਦਿਖਾ ਦਈਏ ਕਿ ਜਿਹੜੇ ਪੰਨੇ ਜਿਵੇਂ ਤੁਸੀਂ ਮੈਨੂੰ ਸੁਣਾ ਰਹੇ ਸੀ, ਉਹ ਪੰਨਾ ਜਿਹੜਾ ਹੈਗਾ ਜ਼ਰੂਰ ਦਿਖਾ ਦਈਏ ਕਿ ਕੀ ਕੀ ਚੀਜ਼ਾਂ ਜਿਹੜੀਆਂ ਨੇ ਲਿਖੀਆਂ ਨੇ।
ਹਾਂਜੀ
ਮੈਂ ਚਾਹੂੰਗਾ ਇੱਕ ਵਾਰੀ ਜ਼ਰੂਰ ਦੱਸ ਦਿਓ।
ਹਾਂਜੀ। ਇਹ ਜਿਹੜਾ ਤਿੰਨ ਸੌ ਚਾਰ ਏ ਆਈ ਪੀ ਸੀ ਸੈਕਸ਼ਨ ਹੁੰਦਾ ਸੀਗਾ ਰਜਲ ਰਸ਼ਲੀਅਨ ਨੈਗੇਟਿਵ ਨੈਗਲੀਜੈਂਟ ਡਰਾਈਵਿੰਗ ਦਾ, ਉਹ ਉਹਨੂੰ ਹੁਣ ਇੱਕ ਸੌ ਛੇ ਭਾਰਤੀ ਨਿਆਂ ਸੰਹਿਤਾ ਬਣਾਤਾ।
ਹੂੰ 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 ਇੱਕ ਸੌ ਛੇ।
ਹਾਂਜੀ, ਮੈਂ ਦੋਸਤ ਨੂੰ ਕਹੂੰਗਾ ਜੇ ਆਹ ਇੱਕ ਸੌ ਛੇ ਆ ਸਾਡਾ, ਇਹ ਹੈਗਾ ਕਾਜ਼ਿੰਗ ਡੈਥ ਬਾਏ ਨੈਗਲੀਜੈਂਸ।
ਹੂੰ ਜੀ ਹੂੰ ਹੂੰ
ਇਹਦੇ ਵਿੱਚੋਂ ਡਰਾਈਵਿੰਗ ਸ਼ਬਦ ਵੀ ਕੱਟ ਦਿੱਤਾ ਗਿਆ।
ਹੂੰ
ਇਹਦੇ ਵਿੱਚ ਇੱਕ ਜੱਜ ਦੀ ਜਿਹੜੀ ਗੱਲ ਹੈਗੀ ਆ, ਇਹਦੇ ਵਿੱਚ ਸਪੈਸ਼ਲੀ ਇਹ ਗੱਲ ਲਿਖੀ ਹੋਈ ਆ ਵੀ whoever cause death of any person by doing any rash or negligent act not amounting to culpable homicide shall be punished with imprisonment of either description term for which may be five year।
ਹੂੰ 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 ਹੂੰ
ਇਹ ਕਹਿੰਦੇ ਵੀ ਕਿਸੇ ਵੀ ਨੈਗਲੀਜੈਂਟ ਨਾਲ ਬੰਦਾ ਮਰ ਜੇ, ਪੰਜ ਸਾਲ ਤਾਂ ਵੱਟਤੇ ਨੇ, ਬਿਲਕੁਲ ਵੱਟਤੇ ਨੇ ਜੀ।
ਵੱਟਦੇ ਆ, ਵੀ ਡਰਾਈਵਰ ਨੂੰ ਪੰਜ ਸਾਲ ਦੀ ਸਜ਼ਾ ਹੋਣੀ ਹੋਣੀ।
ਉਹ ਤਾਂ ਹੋਣੀ ਹੋਣੀ ਹੈ, ਉਹ ਤਾਂ ਤੁਸੀਂ ਭੁੱਲ ਜਾਓ ਵੀ ਗੱਲ ਖਤਮ ਹੋ ਗਈ। ਇਹਨਾਂ ਨੇ ਲਿਖਤਾ ਵੀ ਐਨੀ ਨੈਗਲੀਜੈਂਸ,
ਹੂੰ ਹੂੰ
ਠੀਕ ਆ। ਉਸ ਤੋਂ ਬਾਅਦ ਇੱਕ ਦਾ ਇਹਦਾ ਨੈਕਸਟ ਬੀ ਪਾਰਟ ਬਣਾਇਆ ਗਿਆ ਹੈਗਾ, ਉਹਦੇ 'ਚ ਲਿਖਿਆ, whoever caused death of any person by a rash and negligent driving of vehicle not amounting to culpable homicide and escape without reporting it to be a police officer or magistrate soon after the incident shall be punished with imprisonment description which may extend to ten year।
ਹੂੰ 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 ਹੂੰ
ਇਹਦਾ ਮਤਲਬ ਇਹ ਹੋਇਆ ਵੀ ਜੇ ਕਿਸੇ ਦੀ ਡਰਾਈਵਿੰਗ ਨਾਲ ਕਿਸੇ ਦੀ ਮੌਤ ਹੋ ਜਾਂਦੀ ਹੈ ਤੇ ਉਸ ਮੌਤ ਦੇ ਜਿਹੜੇ ਕਾਰਨ ਨੇ, ਉਹਨੂੰ ਲੱਗੇ ਵੀ ਇਹ ਜਾਣ ਬੁੱਝ ਕੇ ਮਾਰਿਆ ਗਿਆ, ਇਹ ਨੈਗਲੀਜੈਂਸ ਨਹੀਂ ਹੈਗੀ, ਤਾਂ ਉਹਦੀ ਦਸ ਸਾਲ ਦੀ ਕੈਦ ਹੈਗੀ।
ਹੂੰ ਹੂੰ ਹੂੰ
ਤਾਂ ਤੁਸੀਂ ਮੈਨੂੰ ਇਹ ਦੱਸੋ, ਜੇ ਕਿਸੇ ਦੇ ਵਿੱਚ ਕੋਈ ਵੱਜਦਾ ਹੈਗਾ, ਕੋਈ ਕਿੰਨਾ ਮਰਜ਼ੀ ਓਨੈਸਟ ਬੰਦਾ ਹੋਵੇ, ਉਹ ਇਹ ਨਹੀਂ ਕਹਿੰਦਾ ਹੈਗਾ ਵੀ ਜੀ ਇਹ ਗਲਤੀ ਨਾਲ ਵੱਜ ਗਈ ਇਹ ਤੋਂ।
ਹੂੰ ਹੂੰ ਬਿਲਕੁਲ।
ਅਸੀਂ ਤਾਂ ਇਹੀ ਕਹਾਂਗੇ ਜਾਣ ਕੇ ਮਾਰਿਆ ਗਿਆ। ਤਾਂ ਇਹ ਇੱਕ ਕਤਲ ਦੇ ਬਰਾਬਰ ਕਾਨੂੰਨ ਬਣਾਤਾ।
ਹੂੰ
ਇਸ ਕਾਨੂੰਨ ਦੇ ਵਿੱਚ ਸੰਸ਼ੋਧਨ ਦੀ ਲੋੜ ਨਹੀਂ ਹੈਗੀ, ਇਹ ਕਾਨੂੰਨ ਨੂੰ ਖਤਮ ਕਰਾਉਣ ਦੀ ਲੋੜ ਹੈਗੀ।
ਹੂੰ
ਜਿਹੜਾ ਤਿੰਨ ਸੌ ਚਾਰ ਏ ਆਈ ਪੀ ਸੀ ਸੀਗਾ, ਉਸੇ ਨੂੰ ਹੀ ਰੱਖਣਾ ਬਣਦਾ ਹੈਗਾ। ਉਸ ਤੱਕ ਇਹ ਸਾਰੇ ਲੋਕਾਂ ਨੂੰ ਪ੍ਰੋਟੈਸਟ ਕਰਨਾ ਚਾਹੀਦਾ।
ਤਾਂ ਹੁਣ ਤੁਸੀਂ ਡਰਾਈਵਰ ਵੀਰਾਂ ਤੱਕ ਨੂੰ ਸੁਝਾਅ ਕੀ ਦੇਣਾ ਚਾਹੋ, ਕੀ ਕਹਿਣਾ ਚਾਹੋਗੇ?
ਬਸ ਮੇਰੀ ਤਾਂ ਇੱਕੋ ਹੀ ਬੇਨਤੀ ਹੈ ਸਾਰਿਆਂ ਨੂੰ ਜੀ, ਹੁਣ ਤੁਸੀਂ ਆਪਦੇ ਹੱਕ ਵਾਸਤੇ ਲੱਗੇ ਹੋਏ ਹੋ, ਹੱਕ ਲੈ ਕੇ ਰਹੋ।
ਹੂੰ
ਜਿਹੜਾ ਇਹ ਨਵਾਂ ਕਾਨੂੰਨ ਹੈਗਾ, ਜਿਵੇਂ ਆਪਾਂ ਸਾਰੇ, ਤੁਸੀਂ ਸਾਰੇ ਇਹਨੂੰ ਕਾਲਾ ਕਾਨੂੰਨ ਕਹਿ ਰਹੇ ਹੋ, ਮੈਂ ਵੀ ਇਹਨੂੰ ਕਾਲਾ ਕਾਨੂੰਨ ਕਹਿਣਾ ਗਾ।
ਹੂੰ ਤੁਸੀਂ ਵੀ ਕਾਲਾ ਕਾਨੂੰਨ ਕਹਿੰਦੇ ਹੋ?
ਬਿਲਕੁਲ ਕਾਲਾ ਕਾਨੂੰਨ ਕਹਿਣਾ ਜੀ। ਉਹਦਾ ਕਾਰਨ ਇਹ ਆ ਕਿਉਂਕਿ ਆਪਾਂ ਰੋਡ ਤੇ ਜਾਂਦੇ ਹਾਂ, ਰੋਡ ਤੇ ਗੱਡੀਆਂ ਨੇ, ਸਕੂਟਰ, ਮੋਟਰਸਾਈਕਲ, ਹੋਰ ਹੈ ਕੀ, ਠੀਕ ਆ।
ਹੂੰ ਬਿਲਕੁਲ ਬਿਲਕੁਲ।
ਇੱਕ ਪਰਸੈਂਟ ਚਾਂਸ ਹੋ ਸਕਦਾ ਵੀ ਕੋਈ ਬੰਦਾ ਕਿਸੇ ਬੰਦੇ ਦੇ ਵਿੱਚ ਜਾਣ ਬੁੱਝ ਕੇ ਮਾਰੇ, ਪਰ ਨੜਿਨਵੇਂ ਪੁਆਇੰਟ ਨੜਿਨਵੇਂ ਪਰਸੈਂਟ ਕੋਈ ਬੰਦਾ ਕਿਸੇ ਦੇ ਵਿੱਚ ਨਹੀਂ ਮਾਰਦਾ ਜਾਣ ਬੁੱਝ ਕੇ।
ਹੂੰ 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 ਹੂੰ
ਇਹ ਕਿਸੇ ਤੋਂ ਵੀ ਹੋ ਸਕਦਾ ਹੈਗਾ। ਮੇਰਾ ਦੋ ਵਾਰ ਐਕਸੀਡੈਂਟ ਹੋਇਆ ਹੈਗਾ, ਮੇਰੇ ਪਰਿਵਾਰ 'ਚ ਇੱਕ ਦੋ ਵਾਰ ਐਕਸੀਡੈਂਟ ਹੋਇਆ ਹੈਗਾ, ਈਵਨ ਕਿ ਸਾਡੇ ਤੋਂ ਵੱਧ ਇੰਜਰੀ ਵੱਜੀ ਕਿਸੇ ਦੀ, ਪਰ ਉਹ ਸਿਰਫ ਤੇ ਸਿਰਫ ਇੱਕ ਐਕਸੀਡੈਂਟ ਸੀਗਾ।
ਹੂੰ ਹੂੰ ਹੂੰ
ਐਕਸੀਡੈਂਟ ਦਾ ਮਤਲਬ ਹੀ ਇਹ ਹੁੰਦਾ ਵੀ ਅਚਨਚੇਤ ਕੁਝ ਹੋ ਜਾਣਾ, ਨਾ ਕਿ ਇਹ ਹੁੰਦਾ ਗਾ ਵੀ ਕੋਈ ਪ੍ਰੈਪਰੇਸ਼ਨ ਕਰਕੇ ਕਿਸੇ ਦੇ ਸੱਟ ਮਾਰੀਏ ਤਾਂ ਉਹ ਉਹ ਐਕਸੀਡੈਂਟ ਹੁੰਦਾ ਗਾ।
ਹੋ ਜਾਣਾ। ਹੂੰ ਹੂੰ ਹੂੰ
ਐਕਸੀਡੈਂਟ ਦਾ ਮਤਲਬ ਐਕਸੀਡੈਂਟ ਹੀ ਰੱਖਣਾ ਚਾਹੀਦਾ ਤੇ ਐਕਸੀਡੈਂਟ ਵਾਲੇ ਕੇਸਾਂ ਨੂੰ ਐਕਸੀਡੈਂਟ ਵਾਲੇ ਕੇਸਾਂ 'ਚ ਹੀ ਫਾਲ ਕਰਨਾ ਚਾਹੀਦਾ।
ਹੂੰ ਹੂੰ
ਇਸ ਕਰਕੇ ਜਿਨ੍ਹਾਂ ਨੇ ਇਹਨੂੰ ਇੱਕ ਤਿੰਨ ਸੌ ਚਾਰ ਇਹਨੂੰ ਇੱਕ ਸੌ ਛੇ ਬਣਾਤਾ, ਕੋਈ ਗੱਲ ਨਹੀਂ, ਬਣਾ ਦਿਓ, ਪਰ ਪ੍ਰੋਵੀਜ਼ਨ ਤਾਂ ਉਹੀ ਰੱਖੋ ਨਾ, ਮੈਕਸੀ ਮੈਕਸੀਮਮ ਦੋ ਸਾਲ ਰੱਖੋ।
ਹੂੰ ਹੂੰ ਹਾਂ, ਮੈਕਸਿਮਮ ਦੋ ਸਾਲ।
ਅੱਛਾ, ਹੋਰ ਹੁੰਦਾ ਨਾ, ਜਦੋਂ ਕਿਸੇ ਬੰਦੇ ਦੇ ਕੋਈ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ ਹੈ, ਸੱਟਾਂ ਵੱਜਦੀਆਂ ਨੇ, ਫਿਰ ਮੋਟਰ ਵਹੀਕਲ ਐਕਟ ਦੇ ਵਿੱਚ ਇੱਕ ਪ੍ਰੋਵੀਜ਼ਨ ਹੈਗੀ, ਅਸੀਂ ਕਲੇਮ ਕੇਸ ਪਾ ਸਕਦੇ ਹਾਂ।
ਹੂੰ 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 ਹੂੰ
ਉਹ ਤਾਂ ਹੀ ਬਣਿਆ ਸੀ ਨਾ, ਉਹ ਤਾਂ ਹੀ ਬਣਿਆ ਸੀ ਵੀ ਗੱਡੀ ਹੁਣ ਸਰਕਾਰ ਚਲਾਨ ਕੱਟਦੀ ਆ ਇੰਸ਼ੋਰੈਂਸ ਦਾ, ਵੀ ਬੀਮਾ ਨਹੀਂ ਗਾ, ਚਲਾਨ ਕੱਟਦਾ ਜੀ।
ਹੂੰ ਹੂੰ
ਉਹ ਸਰਕਾਰ ਇਸ ਕਰਕੇ ਕੱਟਦੀ ਹੈ ਵੀ ਬੀਮਾ ਹੋਣਾ ਜ਼ਰੂਰੀ ਹੈ, ਵੀ ਜੇ ਤੁਹਾਡਾ ਕਿਸੇ ਨਾਲ ਐਕਸੀਡੈਂਟ ਹੋ ਗਿਆ ਤਾਂ ਉਹ ਤੁਹਾਨੂੰ ਕੈਦ ਤਾਂ ਦੋ ਸਾਲ ਦੀ ਹੋਣੀ ਹੈ, ਸੋ ਉਹ ਬੀਮਾ ਕੰਪਨੀ ਤੋਂ ਪੈਸੇ ਤਾਂ ਲੈ ਲੈਣਗੇ, ਇਸ ਕਰਕੇ ਚਲਾਨ ਕੱਟਦੇ ਆ।
ਹੂੰ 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 ਹੂੰ
ਜਾਂ ਸਰਕਾਰ ਕਹਦੇ ਵੀ ਕੋਈ ਬੀਮਾ ਨਹੀਂ, ਕੋਈ ਰੂਟ ਪਰਮਿਟ ਨਹੀਂ, ਕੋਈ ਡਰਾਈਵਿੰਗ ਲਾਇਸੈਂਸ ਨਹੀਂ, ਲਈ ਫਿਰੋ, ਫਿਰ ਕਰ ਦੋ ਦਸ ਸਾਲ ਦੀ। ਨਾਲੇ ਤਾਂ ਰੋਡ ਟੈਕਸ ਭਰਾਉਂਦੇ ਨੇ, ਨਵੀਂ ਆਰਸੀਆਂ ਤੇ ਇੰਨੇ ਇੰਨੇ ਰੁਪਈਏ ਲੈਂਦੇ ਨੇ, ਨਾਲੇ ਧੱਕੇ ਨਾਲ ਬੀਮੇ ਕਰਾਉਂਦੇ ਨੇ, ਨਾਲੇ ਡਰਾਈਵਿੰਗ ਲਾਇਸੈਂਸ ਦਿੰਦੇ ਨੇ, ਨਾਲੇ ਆਹ ਕਾਨੂੰਨ ਬਣਾਉਂਦੇ ਨੇ।
ਹੂੰ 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 ਹੂੰ
ਇੱਕ ਗੱਲ ਹੋਰ ਹੈਗੀ, ਜਦੋਂ ਆਪਾਂ ਕਲੇਮ ਕੇਸ ਪਾਉਂਦੇ ਆ, ਕਲੇਮ ਕੇਸ ਦੇ ਵਿੱਚ ਆਪਾਂ ਕਲੇਮ ਪਾਤਾ ਸਪੋਜ਼, ਜੇ ਉਹਦੇ ਵਿੱਚ ਡਰਾਈਵਿੰਗ ਲਾਇਸੈਂਸ ਜਿਹੜਾ ਡਰਾਈਵਰ ਹੈਗਾ ਉਹਦੇ ਕੋਲੇ ਵੈਲਿਡ ਲਾਇਸੈਂਸ ਨਹੀਂ ਹੈਗਾ, ਤਾਂ ਕਲੇਮ ਦਾ ਉਹ ਹੱਕਦਾਰ ਆ ਜਾਂ ਉਹਦਾ ਮਾਲਕ ਹੱਕਦਾਰ ਆ ਵੀ ਤੂੰ ਬਿਨਾਂ ਡਰਾਈਵਰ ਲਾਇਸੈਂਸ ਵਾਲਾ ਬੰਦਾ ਕਿਉਂ ਰੱਖਿਆ?
ਹੂੰ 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 ਹੂੰ
ਜਦੋਂ ਪ੍ਰਵੀਨਾਂ ਤਾਂ ਆਪਣੇ ਕਾਨੂੰਨ 'ਚ ਸਾਰੀਆਂ ਨੇ, ਫਿਰ ਕਿਉਂ ਵਿਚਾਰਿਆਂ ਨੂੰ ਫਾਹੇ ਟੰਗਦੇ ਹੋ?
ਹੂੰ
ਦਸ ਹਜ਼ਾਰ ਵਾਲਾ ਬੰਦੇ ਨੂੰ ਤੁਸੀਂ ਦਸ ਸਾਲ ਦੀ ਕੈਦ ਕਰੋਗੇ ਤੁਸੀਂ? ਇਸ ਕਰਕੇ ਮਾਰੂਗਾ ਵੀਰੋ, ਆਪਦਾ ਪ੍ਰੋਟੈਸਟ ਕਰੋ, ਕਿਸੇ ਚੀਜ਼ ਦੀ ਲੋੜ ਆ ਤਾਂ ਤੁਹਾਡੇ ਨਾਲ ਹੈਗੀ ਆ, ਕੋਈ ਗੱਲ ਨਹੀਂ।
ਹੂੰ ਹੂੰ ਇੱਕ ਚੀਜ਼ ਹੋਰ ਦੱਸੋ, ਜਿਵੇਂ ਇੱਕ ਜੁਰਮਾਨੇ ਦੀ ਗੱਲ ਹੋਈ ਜਾਂਦੀ ਸੀ, ਇਹਦੇ ਵਿੱਚ ਕੈਦ ਦੀ ਗੱਲ ਜਿਹੜੀ ਹੋ ਗਈ, ਪਰ ਉਹ ਜੁਰਮਾਨੇ ਬਾਰੇ ਕੁਝ ਲਿਖਤ ਜਿਹੜੀ ਤੁਸੀਂ ਪੜ੍ਹੀ ਆ, ਉਹ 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 ਕੁਝ ਦੱਸਿਆ ਹੋਇਆ?
ਹਾਂ ਬਿਲਕੁਲ ਪ੍ਰੋਵੀਜ਼ਨ ਹੈਗੀ ਇਹਦੇ ਵਿੱਚ, ਉਹ ਉਹਦੇ 'ਚ ਹਾਂ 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 ਉਹ ਡਿਸਕ੍ਰਿਸ਼ਨ ਪਾਵਰ ਹੁੰਦੀਆਂ ਨੇ ਕੋਰਟ ਦੀਆਂ, ਉਹ ਲੱਖ ਤੋਂ ਲੈ ਕੇ ਸੱਤ ਲੱਖ ਤੱਕ ਕਰ ਸਕਦੀਆਂ ਨੇ।
ਹੂੰ ਜਿਵੇਂ ਸੱਤ ਲੱਖ ਤੱਕ ਦੇ ਜੁਰਮਾਨੇ ਦੀ ਗੱਲ ਹੁੰਦੀ ਸੀ। ਹਾਂ, ਮਤਲਬ ਐਜ਼ ਜਿਹੜੀ ਚੀਜ਼ ਸੀ ਉਹ ਐਜ਼ it is ਛਪ ਗਿਆ ਸਭ ਕੁਝ।
ਹਾਂ ਹਾਂ ਉਹ ਛਪ ਗਿਆ, ਸਾਰਾ ਗਾਈਡ ਛਪ ਗਿਆ, ਗਾਈਡ ਛਾਪ ਕੇ ਮੇਰੇ ਹੱਥ 'ਚ ਆ ਲਓ।
ਹੂੰ
ਜੇ ਕਿਸੇ ਨੂੰ ਚਾਹੀਦੀ ਹੈ, ਕਿਸੇ ਵੀਰ ਭਾਈ ਨੂੰ, ਜਾਂ ਜਿਹੜਾ ਕੋਈ ਇਹਨਾਂ ਦਾ ਹਿਤੈਸ਼ੀ ਬਣਦਾ ਹੈਗਾ ਤੇ ਉਹ ਮੀਟਿੰਗ ਕਰਕੇ ਆਇਆ ਸਰਕਾਰ ਨਾਲ ਵੀ ਵਾਪਸ ਲੈਣਗੇ, ਆਹ ਕਿਤਾਬ ਮੈਂ ਉਹਨੂੰ ਫ੍ਰੀ ਆਫ ਕੋਸਟ ਦੇ ਸਕਦਾ ਗਾ।
ਹੂੰ ਸਭ ਕੁਝ ਲਿਖਿਆ ਹੋਇਆ ਜੀ।
ਬਿਲਕੁਲ ਜੀ।
ਸਮਾਂ ਤਾਂ ਬਹੁਤ ਬਹੁਤ ਧੰਨਵਾਦ ਜੀ।
Thank you sir, thank you.
ਸੋ ਮੇਰੇ ਨਾਲ ਐਡਵੋਕੇਟ ਲਖਨਪਾਲ ਸਿੰਘ ਹੋਰੀ ਸੀ, ਗੱਲਬਾਤ ਜਿਹੜੀ ਆ ਉਸ ਕਾਨੂੰਨ ਦੇ ਉੱਪਰ ਕੀਤੀ ਆ। ਜਿਸ ਤਰ੍ਹਾਂ ਦੇ ਨਾਲ ਵਕੀਲ ਸਾਹਿਬ ਦਾ ਵੀ ਕਹਿਣਾ ਹੈ ਕਿ ਇਹ ਕਾਨੂੰਨ ਹਰ ਇੱਕ ਦੇ ਲਈ ਜਿਹੜਾ ਹੈਗਾ ਉਹ ਬੜਾ ਘਾਤਕ ਆ। ਆਖੀਰਲੀ ਨੋਟੀਫਿਕੇਸ਼ਨ ਆਉਣੀ ਬਾਕੀ ਆ। ਸਵਾਲ ਇਹ ਵੀ ਚੁੱਕਿਆ ਕਿ ਆਖੀਰਲੀ ਨੋਟੀਫਿਕੇਸ਼ਨ ਹੋ ਸਕਦਾ ਤਾਂ ਹੀ ਰੋਕ ਲੱਗੀ ਹੋਵੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਐਜੀਟੇਸ਼ਨ ਜਿਹੜਾ ਇਹਨਾਂ ਨੇ ਕੀਤਾ ਸੀ, ਇਸ ਇਹ ਇਹ ਐਜੀਟੇਸ਼ਨ ਕਰਕੇ ਥੋੜੀ ਬਹੁਤੀ ਰੋਕ ਜਿਹੜੀ ਹੈਗੀ ਆ ਉਹ ਲੱਗੀ ਹੋ। ਪਰ ਇਹ ਕਹਿੰਦੇ ਨੇ ਕਿ ਕਿਤਾਬਾਂ ਛਪ ਕੇ ਵਕੀਲ ਸਾਹਿਬਾਨਾਂ ਕੋਲੇ ਤੇ ਜੱਜ ਸਾਹਿਬਾਨਾਂ ਦੇ ਕੋਲੇ ਜਿਹੜੀਆਂ ਨੇ ਉਹ ਪਹੁੰਚ ਚੁੱਕੀਆਂ ਨੇ, ਭਾਵ ਹੁਣ ਅੰਤਿਮ ਨੋਟੀਫਿਕੇਸ਼ਨ ਦੀ ਸਿਰਫ ਉਹ ਉਡੀਕ ਆ, ਉਹ ਕਦੋਂ ਵੀ ਲਈ ਜਾ ਸਕਦੀ ਆ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।